ਬੀਤੇ ਕੁਝ ਦਿਨਾਂ ਤੋਂ ਲੈ ਕੇ ਬਕਰਮਪੁਰ ਵਾਲੇ Surinder Sai ਤੇ Amardahb ਦਾ ਮੁੱਦਾ ਬੜਾ ਚਰਚਾ ਦੇ ਵਿੱਚ ਬਣਿਆ ਹੋਇਆ ਹੈਗਾ, ਜਿਹਦੇ ਵਿੱਚ Amardahb ਨੇ ਸਾਈਂ ਸੁਰਿੰਦਰ ਦੇ ਉੱਪਰ ਵੱਡੇ ਆਰੋਪ ਲਾਏ ਸੀ ਕਿ ਮੈਂ ਇਹਨਾਂ ਕੋਲ ਆਪਣਾ ਪਾਸਪੋਰਟ ਲੈ ਕੇ ਗਈ ਸੀ, ਜਿਵੇਂ ਲੋਕ ਲੈ ਕੇ ਜਾਂਦੇ ਨੇ ਇਹ ਉਸ ਦੇ ਉੱਪਰ ਸਾਈਨ ਕਰ ਦਿੰਦੇ ਨੇ, ਜਿਸ ਨਾਲ ਲੋਕਾਂ ਦੇ ਵੀਜ਼ੇ ਆ ਜਾਂਦੇ ਨੇ। Amardahb ਨੇ ਕਿਹਾ ਕਿ ਮੇਰੀ ਰਿਫਿਊਜ਼ਲ ਆ ਗਈ ਉਸੇ ਦਿਨ ਹੀ ਜਦੋਂ ਬਾਬੇ ਨੇ ਸਾਈਨ ਕੀਤੇ, ਜਿਹਦੇ ਚੱਲਦਿਆਂ ਬਹੁਤ ਸਾਰੇ ਲੋਕ Amardahb ਨੂੰ ਗਲਤ ਕਹਿੰਦੇ ਸੀ ਤੇ ਬਹੁਤ ਲੋਕ Surinder Sai ਨੂੰ ਗਲਤ ਕਹਿੰਦੇ ਪਏ ਸੀਗੇ। Amardahb ਨੇ ਇਹ ਵੀ ਕਿਹਾ ਸੀ ਕਿ ਮੈਂ ਬਕਰਮਪੁਰ ਦੋ ਵਜੇ ਜਾਂਦੀ ਰਹੀ ਆਂਗੀ ਤੇ ਜਿਸ ਤੋਂ ਬਾਅਦ ਲੋਕ ਕਹਿਣ ਲੱਗ ਪਏ ਕਿ ਦੋ ਵਜੇ ਤਾਂ ਦਰਬਾਰ ਬੰਦ ਹੁੰਦਾ, ਬਾਬਾ ਨਹੀਂ ਮਿਲਦਾ ਕਿਸੇ ਨੂੰ। ਸੋ ਜਿਸ ਦੇ ਚੱਲਦਿਆਂ ਹੁਣੇ-ਹੁਣੇ ਫਰੈਸ਼ੀ ਕੈਨੇਡੀਅਨ ਤੇ ਇਟਲੀ ਵਾਲਾ ਇੱਕ ਪੋਡਕਾਸਟ ਆਇਆ, ਜਿਸ ਦੇ ਵਿੱਚ ਫਰੈਸ਼ੀ ਕੈਨੇਡੀਅਨ ਨੇ ਦੱਸਿਆ ਕਿ ਮੇਰੀ Amardahb ਨਾਲ ਗੱਲਬਾਤ ਹੋਈ ਸੀ ਇੰਸਟਾਗ੍ਰਾਮ ਦੇ ਉੱਪਰ, ਜਿਹਦੇ ਵਿੱਚ Amardahb ਨੇ ਦੱਸਿਆ ਸੀ ਕਿ ਬਾਬਾ ਜਿਹੜਾ ਕਿ ਹੋਰਾਂ ਨੂੰ ਤਾਂ ਬਾਰਾਂ ਜਾਂ ਦਸ ਵਜੇ ਮਿਲ ਪੈਂਦਾ ਹੈਗਾ ਤੇ ਜੋ ਫੇਮਸ ਲੋਕ ਨੇ ਇੰਸਟਾਗ੍ਰਾਮ ਦੇ ਉੱਪਰ, ਜਿਨ੍ਹਾਂ ਚੰਗੇ ਫੋਲੋਵਰਸ ਨੇ ਜਾਂ ਸਿੰਗਰ ਨੇ, ਉਹਨਾਂ ਨੂੰ ਬਾਬਾ ਦੋ ਵਜੇ ਹੀ ਮਿਲਦਾ ਹੈਗਾ। ਇਹ ਫਰੈਸ਼ੀ ਕੈਨੇਡੀਅਨ ਦਾ ਕਹਿਣਾ।
ਨਹੀਂ, ਉਹ ਜਿਹੜੀ ਸਾਈ ਵਾਲੀ ਚੱਕਰ 'ਚ ਉਹ ਮੇਰੀ ਉਹ ਕੁੜੀ ਨਾਲ ਗੱਲ ਹੀ ਹੋਈ ਜਿਹਨੇ ਸਾਈ ਦੇ ਬਾਰੇ ਵੀਡੀਓ ਪਾਈ ਸੀਗੀ। ਮੈਂ ਕਿਹਾ ਯਾਰ ਵੈਸੇ ਮੈਨੂੰ ਇੱਕ ਗੱਲ ਦੱਸ ਕਿ ਰਾਤ ਨੂੰ ਦੋ ਵਜੇ ਕਿਹੜਾ ਡੇਰਾ ਖੁੱਲਾ ਹੁੰਦਾ? ਕਹਿੰਦੇ ਬਾਬਾ ਬਾਕੀ ਸਾਰਿਆਂ ਨੂੰ ਤੇ ਦਸ ਵਜੇ ਤੱਕ ਮਿਲਦਾ ਸੀ, ਪਰ ਜਿਹੜੇ ਫੇਮਸ ਬੰਦੇ ਨਹੀਂ ਹੈ ਉਹਨਾਂ ਨੂੰ ਦ- ਬਾਅਦ ਚ ਦਸ ਵਜੇ ਤੋਂ ਬਾਅਦ ਵੱਖਰਾ ਦਰਬਾਰ ਲੱਗਦਾ ਸੀ, ਉੱਥੇ ਬੁਲਾ ਕੇ ਮਿਲਦਾ ਸੀ ਬਾਬਾ ਦੋ ਵਜੇ ਤੱਕ।
ਭਾਜੀ।
ਕਿ ਇਹ ਗੱਲ ਆ ਜਿਹੜੀ ਕਿ ਮੈਨੂੰ Amardahb ਨੇ ਦੱਸੀ ਹੈਗੀ। ਸੋ ਬਹੁਤ ਸਾਰੇ ਲੋਕ ਕਹਿੰਦੇ ਪਏ ਸੀ ਕਿ Amardahb ਝੂਠ ਬੋਲਦੀ ਹੈ ਕਿ ਕਿ ਮੈਂ ਬਾਬੇ ਦੇ ਦਰਬਾਰ ਦੇ ਵਿੱਚ ਦੋ ਵਜੇ ਜਾਂਦੀ ਰਹੀ ਹਾਂ ਤੇ ਮੈਂ ਮਿਲਦੀ ਰਹੀ ਹਾਂ, ਤੇ ਲੋਕ ਕਹਿੰਦੇ ਪਏ ਸੀ ਕਿ ਬਾਬਾ ਦੋ ਵਜੇ ਤਾਂ ਮਿਲਦਾ ਹੀ ਨਹੀਂ ਹੈਗਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰੋ ਕਿ ਇੱਥੇ ਕੌਣ ਸਹੀ ਆ। ਇਹਨਾਂ ਬਾਬਿਆਂ ਕੋਲ ਸੱਚੀ ਕੋਈ ਕਲਾਮਾਤ ਹੁੰਦੀ ਆ ਜਾਂ ਸਿਰਫ ਇਹਨਾਂ ਨੇ ਇੱਕ ਢੰਗ ਬਣਾਇਆ ਹੋਇਆ ਹੈਗਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਕੇ ਜਾਇਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।